Koy. Koy değil mi? Ağlamda mi?

ਬੱਚੇ ਪੋਤੇ ਨਵੇਂ ਕਿਵੇਂ ਮਟਰੇਰੇ ਫਰਦਾ ਬਾਬਾ ਜੀ ਦਾ ਹਸਤਲਾ ਕਰਦੇ ਨੇ ਪਸੰਦ ਜੀ ਦੇਖੋ ਸੋਸਾ ਸਤ ਜੀ ਬੱਚਾ ਤਾਂ ਪਿਆਦੇ ਸਾਨੂੰ ਫਸਰੋ ਕਹਿ ਦਦੀਆ ਮੈਂ ਕਿਤੇ ਪੜਨ ਲਾ ਤੇ ਸੁਣਨ ਚਾਹੀਦਾ ਗੱਲ ਆਈ ਉਹਦੇ ਪਰਿਵਾਰ ਚ ਕਿਸੇ ਹੋਰ ਬੱਚੇ ਨਾਲ ਗੱਲ ਕਰਾ ਦੇ ਜਿਹੜੀ ਲੇਡੀ ਨਾਲ ਉਹਨੇ ਵਿਆਹ ਕਰਾਇਆ ਮੈਂ ਕਿ ਕਰਦੀ ਆ ਕਿਦਾਂ ਆ ਉਸ ਲੇਡੀ ਦੇ ਬੱਚਿਆਂ ਨਾਲ ਗੱਲ ਕਰਾਉਣ ਦਾ ਦੀ ਵੀ ਤੇਰਾ ਸੋਤਰਾ ਬਿਲਕੁਲ ਠੀਕ ਆ ਬਸ ਮਤਲਬ ਕੋਈ ਮਤਲਬ ਬੇਟਾ ਇਹ ਕੋਈ ਗੱਲ ਡੋਣਾ ਨਹੀਂ ਕਰ ਰਿਹਾ ਗੁਰਪ੍ਰੀਤ ਸਿੰਘ ਕੀ ਲੱਗਦਾ ਵਧੀਆ ਨੇ ਮਾ ਚਾਚਾ ਜੀ ਕੀ ਮਸਲਾ ਸੀ ਕਿਵੇਂ ਪਤਾ ਲੱਗਿਆ ਕਿ ਤੁਹਾਡਾ ਬੱਚਾ ਹੋ ਗਿਆ ਤੇ ਬਾਬਾ ਜੀ ਨੇ ਵੀਡੀਓ ਪਾਈ ਪਤਾ ਲੱਗਾ ਵੀ ਬਾਬਾ ਜੀ ਨਾਲ ਕਨੈਕਟ ਹੋਇਆ ਤੇ ਇਹਨਾਂ ਨੇ ਜਿਹੜੇ ਬੱਚੇ ਦਾ ਬਾਪ ਕਿੱਥੇ ਹੈ ਬੱਚੇ ਦਾ ਬਾਪ ਗੱਡੀ ਦੇ ਡਰਾਈਵਰ ਘਾਟੀ ਵਾਲੀ ਲਾਈਨ ਤੇ ਚੱਲਦਾ ਉੱਧਰ ਦੇ ਉੱਧਰ ਹੀ ਆ ਕਿਹਾ ਜਾ ਰਿਹਾ ਕਿ ਬੱਚਾ ਵੇਚ ਦਿੱਤਾ ਹੈ ਹਾਂ ਜੀ ਬਾਬ ਸਾਰੀ ਸਾਰੀ ਇੱਕ ਸੱਚੀ ਗੱਲ ਆ ਸਾਡੇ 3.5 ਲੱਖ ਰੁਪਏ ਦਾ ਵੇਚਿਆ ਨਹੀਂ ਮਸਲਾ ਕੀ ਇਹਦਾ ਮਸਲੇ ਸਾਰਾ ਮਸਲਾ ਇਹ ਹੋਇਆ ਜੀ ਅਈ ਇਹ ਇਹਨੂੰ ਪੁੱਛਦੇ ਰਹੇ ਆ ਜਾਂਦਾ ਸਾਢੇ 3 ਲੱਖ ਦਾ ਮੈਂ ਵੇਚਤਾ ਮੂੰਹ ਇਹਦੇ ਸਾਢੇ 3 ਲੱਖ ਨਿਕਲ ਆਇਆ ਉਦੋਂ ਚਾਹ ਨਹੀਂ ਕਰ ਤੇ ਮੈਂ ਸਮਝ ਗਿਆ ਮਾ ਫਿਰ ਮੁੜ ਕੇ ਆਂਦਾ ਨਹੀਂ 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 ਇੱਕ ਰਾ ਦੋਵਾਂ ਨਿਕਾਇਆ ਮੈਨੂੰ ਤੇ ਮੈਂ ਮੰਨ ਗਿਆ ਮੈਂ ਆਂਦਾ ਰਿਹਾ ਮੇਰੀ ਗੱਲ ਕਰਾ ਦੇ ਇਹਨੇ ਆਹ ਨਹੀਂ ਉਹਦੇ ਮੇਰੇ ਥਾਰੀ ਕੋਲਾ ਉਤਰੀ ਕਿਤੇ ਆ ਦਿੰਦਾ ਸੀ ਕਿਤੇ ਆ ਦਿੰਦਾ ਸੀ ਅੱਜ ਲੈ ਆਉਣਾ ਸਵੇਰੇ ਲੈ ਆਉਣਾ ਤੇ ਥਾਲ ਨਾ ਗਿਆ ਇਸ ਤਰ੍ਹਾਂ ਹੀ ਤੇ ਕਿਸ ਮਸਲੇ ਨੂੰ ਲੈ ਕੇ ਇਹਨਾਂ ਦਾ ਵੀ ਵਾਰਡ ਹੋ ਗਿਆ ਬੰਦ ਹੋ ਗਿਆ ਉਈ ਇਹਨੇ ਪਹਿਲਾਂ ਵਿਆਹ ਕਰਾਇਆ 2 ਸਾਲ ਪਹਿਲਾਂ ਤੇ ਇਹਨੇ ਮੈਂ ਘਰੇ ਖਰਚਾ ਮੈਨੂੰ ਚਲਾਉਣਾ ਇਹ ਪੈਸਾ ਕੋਈ ਨਹੀਂ ਪਉਂਦਾ ਸੀ ਪਤਨੀ ਫਿਰ ਛੱਡ ਕੇ ਚਲ ਗਈ ਉਹ ਜਵਾਬ ਬੱਚੇ ਮੇਰੇ ਕੋਲ ਹੀ ਇਹ ਮੁੜ ਕੇ ਲੈ ਗਿਆ ਇਹ ਇਹਨੇ ਵਿਆਹ ਕਰੀਤਾ ਉੱਥੇ ਚਲ ਗਿਆ ਤੇ ਜਵਾਬ ਬੱਚੇ ਮੇਰੇ ਕੋਲ ਰਹਿ ਗਏ ਦੇਖ ਗੱਲ ਨਿਬੜਨੀ ਤੇਰੇ ਆਇਆ ਠੀਕ ਹੈ ਨਾ ਜੋ ਵੀ ਗੱਲ ਤੇਰੇ ਆਇਆ ਨਿਬੜਨੀ ਤੇਰੇ ਘਰ ਦੀ ਵੀ ਨਾਲ ਆ ਬਈ ਦੋਵੇਂ ਆਓ ਠੀਕ ਹੈ ਨਾ ਤੁਹਾਨੂੰ ਕੀ ਕਹਿਣਾ ਜਨ ਤੁਹਾਡੇ ਬੱਚੇ ਦੇ ਮੁੰਡੇ ਦੇ ਕੀ ਕਾਰਵਾਈ ਹੋਣੀ ਚਾਹੀਦੀ ਆ ਆ ਹੀ ਦੇ ਹੋ ਆਨੇ ਕਾਰਵਾਈ ਕੀ ਜੇ ਉਹਨੇ ਖਾਦੇ ਉਹਨਕੇ ਪੈਸੇ ਤੇ ਆ ਪਿਓ ਫਿਰ ਆਹੀ ਆਹੀ ਨੇ ਖਾਦੇ ਨਹੀਂ 200 ਰੁਪਇਆ ਨਾ ਹਣ ਲੋ ਬੁੱਤਰੇ ਦੇ ਪੈਸੇ ਖਾਣੇ ਮਤਲਬ ਛੋਟੇ ਪੁੱਤ ਨੂੰ ਦੇ ਜੀ ਉਹਨੇ ਕਰਤੀ ਗਰੀ ਜੀ سزا ਮਿਲਨੀ ਚਾਹੀਦੀ ਸੀ ਹਾਂ ਮੈਨੂੰ سزا ਨਹੀਂ ਮਿਲਣੀ ਚਾਹੀਦੀ ਐ ਜੇ ਮੈਨੂੰ سزا ਮਿਲਿਆ ਨਾ ਸਾਲ ਪਰ ਬੁੱਢੇ ਵਾਰੇ ਸਾਲ ਪਰ ਜਦ ਜੀ ਨੂੰ ਪੁੱਤ ਨੇ ਬੱਚੇ ਦੇ ਉੱਤੇ ਇਤਨੇ ਜ਼ੁਲਮ ਕੀਤੇ ਗਏ ਹਾਂ ਜ਼ੁਲਮ ਕੀਤੇ ਗਏ ਮੇਰੇ ਬੱਚੇ ਨਾ ਮੇਰੇ ਪੋਤਰੇ ਨਾ ਐਡੇ ਵੱਡੇ ਜ਼ੁਲਮ ਕੀਤੇ ਗਏ ਹਾਂ ਮੈਂ ਕਿਹ ਤਰ੍ਹਾਂ ਜਰਾਂ ਦੱਸੂ ਹੂੰ ਸੰਸਤਾ ਦਾ ਕੀ ਕਹਿਣਾ ਜਾਂਦਾ ਸੰਸਤਾ ਵੱਲੋਂ ਜਿਹੜੇ ਤੁਹਾਡੇ ਪੋਤੇ ਨੂੰ ਲੈ ਕੇ ਆਏ ਤੇ ਸੇਵਾ ਕੀਤੀ ਤੁਹਾਨੂੰ ਵੀ ਮਿਲਾਇਆ ਸੰਸਤਾ ਬਾਰੇ ਕੀ ਕਹਿਣਾ ਜਾਂਦਾ ਮੇਰੇ ਨਾਮ ਪਰ ਇਹਨਾਂ ਦਾ ਧੰਨਵਾਦ ਮੈਂ ਕਹੀ ਨਹੀਂ ਸੀ ਇਹਨਾਂ ਦਾ ਸ਼ਾਬਾਸ਼ੇ ਇਹਨਾਂ ਨੇ ਮੇਰਾ ਬੱਚਾ ਮਿਲਾਇਆ ਮੈਂ ਇਹਨਾਂ ਦਾ ਜੂੜੇ ਅਲੰਜਣ

ਹਾਂ ਜੀ ਕਰ ਦਿੱਤੀ ਹੈ ਤੁਹਾਡਾ ਪ੍ਰੋਫੈਸਰ ਤੇ ਮੇਰੇ ਬੇਟੇ ਨੇ ਮੈਂ ਦੱਸਿਆ ਮੈਂ ਪੜੀ ਤਾਂ ਹੈ ਨਹੀਂ ਆ ਇਹਨਾਂ ਨੂੰ ਦੱਸਿਆ ਵੀ ਇਸ ਤਰ੍ਹਾਂ ਦਾ ਕੰਨੂ ਹੈ ਜੇ ਹਸਪਤਾਲ ਦਾਖਲਿਆ ਪਟਿਆਲੇ ਤੇ ਮੈਂ ਦਾਪਾ ਅੱਜ ਹੀ ਜਾਣਾ ਹੈ ਮੈਂ ਕਿਹਾ ਨਹੀਂ ਆ ਕਿਛੂ ਇਹ ਬਾਬਾ ਜੀ ਨਾਲ ਗੱਲ ਕੀਤੀ ਮੈਂ ਕਿਹਾ ਅਸੀਂ ਅੱਜ ਆ ਜਾਈਏ ਤੇ ਮੁੜ ਕੇ ਅਗਲੇ ਦਿਨ ਨਹੀਂ ਬੱਚਾ ਤੁਹਾਡੇ ਕੋਲ ਸੇਰੇ ਆਵਾਂਗੇ ਹਾਂ ਜੀ ਬੱਚਾ ਕਿਹਨੇ ਸਾਫ਼ ਹੋ ਜਾਂਦਾ ਬੱਚਾ ਸਾਲ ਸਾਲ ਪੁਰਾ ਹੋ ਗਿਆ। ਬੱਚੇ ਨੂੰ ਕੌਣ ਲੈ ਕੇ ਆਇਆ? ਬੱਚੇ ਕਿਨੇ ਵੇਚੇ? ਬੱਚਾ ਲੈ ਕੇ ਆਇਆ ਇਹ ਇਹ ਵੱਡਾ ਲੜਕਾ। ਵੇਚਿਆ ਕਿਨੇ ਪੀਗੋ? ਵੱਡੇ ਲੜਕੇ। ਮੇਰਾ ਨਾਮ ਹੈਗਾ ਜੀ ਪਾਲ ਸਿੰਘ ਕਰੋੜ ਆਪਣਾ ਫਰਜ ਸੇਵਾ ਸੁਸਾਇਟੀ ਪਿੰਡ ਲਚਕਾਣੀ ਜ਼ਿਲ੍ਹਾ ਪਟਿਆਲਾ ਜੀ ਭਾਸੋਂ ਰੋਡ ਦੇ ਉੱਪਰ ਸਥਤਾ ਜੀ ਪਿਛਲੇ 5 ਸਾਲ ਤੋਂ ਜਿਹੜੀ ਬੰਦੂਆ ਮਜ਼ਦੂਰ ਲਾਵਾਰਸ ਮੰਦਭੁੱਦੀ ਇਨਸਾਨਾਂ ਲਈ ਸਸਤਾ ਕੰਮ ਕਰ ਰਹੀ ਹੈ ਜੀ। ਭਾਪ ਜੀ ਇਹ ਬੱਚੇ ਵਾਲਾ ਜਿਹੜਾ ਮਾਮਲਾ ਸਾਹਮਣੇ ਆਇਆ ਸੀ ਕਿ 4-5 ਦਿਨ ਪਹਿਲਾਂ ਅਜਿਸ਼ਤ ਨਮਕੀ ਮੋਰ ਸਾਹਮਣੇ ਹੈ। ਅਸਲ ਇਹਦੇ ਵਿੱਚ ਅੱਜ ਸਾਨੂੰ ਇਹਦੀ ਦਾਦੀ ਤੇ ਇਹਦਾ ਚਾਚਾ ਤੇ ਛੋਟਾ ਭਰਾ ਮਿਲਦਾ ਜੀ। ਅਸਲ ਬੱਚੇ ਦਾ ਪਰਿਵਾਰ ਮਿਲਦਾ ਤਾਂ ਉੱਥੋਂ ਇਹ ਚੀਜ਼ ਪਤਾ ਲੱਗਦੀ ਆ ਵੀ ਜਿਹੜਾ ਇਹਦਾ ਫਾਦਰ ਆ ਉਹਨੇ ਆਪਣਾ ਵਿਆਹ ਕਰਵਾ ਲਿਆ ਕਿਤੇ ਤੇ ਇਹਦੀ ਮਦਰ ਨੇ ਆਪਣਾ ਕਰਾ ਲਿਆ ਤਾਂ ਇਹ ਦੋ ਭਰਾ ਨੇ ਜੀ ਔਰ ਦੱਸਣਾ ਚਾਹੁੰਦੇ ਆ ਜੀ ਇਹ ਜ਼ਿਮੀਂਦਾਰ ਪਰਿਵਾਰ ਨਾਲ ਖੇਤੀਬਾੜੀ ਕਰਨ ਵਾਲਾ ਪਰਿਵਾਰ ਨਾਲ ਸੰਬੰਧਿਤ ਨੇ ਜੀ ਇਹ। ਖੇਤੀ ਕਰਨਦੇ ਸੀ ਇਹਦੇ ਮਾਪੇ ਬੱਚੇ ਦੇ ਔਰ ਇਹ ਵੀ ਬੱਚਾ ਜ਼ਿਮੀਂਦਾਰ ਪਰਿਵਾਰ ਦੇ ਨਾਲ। ਉਸ ਤੋਂ ਬਾਅਦ ਕੀ ਹੁੰਦਾ ਜੀ ਇਸ ਬੱਚੇ ਦੇ ਉੱਪਰ ਜਦੋਂ ਇਹਦੀ ਦਾਦੀ ਮਿਲਦੀ ਆ ਸਾਨੂੰ ਤਾਂ ਦਾਦੀ ਨੇ ਦੱਸ ਬੱਚਾ ਸਾਨੂੰ ਮਲਾਇਆ ਹੀ ਨਹੀਂ ਜਾ ਰਿਹਾ ਵੀ ਮੇਰੇ ਪੁੱਤ ਨਹੀਂ ਵੇਚਦਾ ਬੱਚਾ ਤਾਂ ਉਹਨਾਂ ਨੇ ਇਹ ਵੀ ਦੱਸਿਆ ਚਾਚੇ ਨੇ ਵੀ ਇਹ ਜਿਹੜਾ ਮੇਰਾ ਭਰਾ ਮਤਲਬ ਚਾਚਾ ਕਹਿੰਦਾ ਵੀ ਮੈਂ ਟਰੱਕ ਤੇ ਉਹਦੇ ਨਾਲ ਗਿਆ ਸੀ ਬਹਾਨੇ ਨਾਲ ਉਹਨੂੰ ਕਿਹਾ ਵੀ ਤੂੰ ਮੈਨੂੰ ਬੱਚਾ ਤਾਂ ਮਲਾ ਦੇ ਮੇਰੀ ਗੱਲ ਕਰਾ ਦੇ ਕਹਿੰਨਾ ਪਰ ਉਹਨੇ ਮੈਨੂੰ ਲਾਸਟ ਚ ਖਿੱਚ ਕੇ ਇਹ ਗੱਲ ਕਹੀ ਪਹਿਲਾਂ ਤਾਂ 1 ਸਾਲ ਤੋਂ ਗੱਲ ਨਹੀਂ ਕਰਾਈ ਮਲਾਇਆ ਨਹੀਂ ਬਹਾਨੇ ਲਾਉਂਦਾ ਰਿਹਾ ਵਕ ਵਕ ਝੂਠ ਬੋਲਦਾ ਰਿਹਾ 1 ਸਾਲ ਬਾਅਦ ਜਦੋਂ ਮੈਂ ਟਰੱਕ ਤੇ ਗਿਆ ਉਹਨੇ ਮੈਨੂੰ ਉੱਥੇ ਕਿਹਾ ਖਿੱਚ ਕੇ ਵੀ ਤੁਹਾਡੀ ਗੱਲ ਨਹੀਂ ਹੋ ਸਕਦੀ ਤੇ ਮੈਂ ਬੱਚਾ 3.5 ਲੱਖ ਰੁਪਏ ਦੇ ਵਿੱਚ ਵੇਚ ਚੁੱਕਿਆ ਹਾਂ ਜੀ ਹਮ ਨੂੰ ਕਿਵੇਂ ਪਤਾ ਬਾਪ ਕਿੱਥੇ ਇਸ ਟਾਈਮ ਤੇ ਹੈ ਬਾਪ ਵੀਰੇ ਟਰੱਕ ਡਰਾਈਵਰ ਆ ਉਹ ਹੁਣ ਉਹਦੀ ਇੱਕ ਦੋ ਦਿਨ ਦੇ ਵਿੱਚ ਆਉਣ ਦੇ ਚਾਂਸ ਨੇ ਜੀ ਅਸੀਂ ਇਹ ਬੇਨਤੀ ਕਰਦੇ ਆਂ ਮੀਡੀਆ ਦੇ ਰਾਹੀਂ ਪ੍ਰਸ਼ਾਸਨ ਨੂੰ ਵੀ ਇਹਦੀ ਪੂਰੀ ਬਰੀਕੀ ਦੇ ਨਾਲ ਜਾਂਚ ਕੀਤੀ ਜਾਵੇ ਦੇਖੋ ਜੇਕਰ ਬੱਚੇ ਨੂੰ ਵੇਚਿਆ ਗਿਆ ਤਾਂ ਬੱਚੇ ਦੇ ਬਾਪ ਦੇ ਉੱਪਰ ਮਾਂ ਨੇ ਵੀ ਮੰਗ ਕੀਤੀ ਚਾਚੇ ਨੇ ਵੀ ਮੰਗ ਕੀਤੀ ਵੀ ਬੱਚੇ ਦੇ ਬਾਪ ਦੇ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਜਿਹਨੂੰ ਵੇਚਿਆ ਉਹ ਮਨੀ ਸ਼ਰਮਾ ਦੀ ਮਾਂ ਜਾਂ ਜਿਹਨੂੰ ਵੀ ਵੇਚਿਆ ਅਸੀਂ ਇਹ ਬੇਨਤੀ ਕਰਾਂਗੇ ਉਹਨਾਂ ਨੂੰ ਜਰੂਰ ਜਿਹੜਾ ਬਣਦੀ ਸਜ਼ਾ ਦਿੱਤੀ ਜਾਵੇ ਦੇਖੋ ਬੱਚੇ ਦੇ ਉੱਪਰ ਇੰਨਾ ਤਸ਼ੱਦਦ ਹੋਇਆ ਇੱਕ ਵਾਰੀ ਦੁਨੀਆ ਹਿੱਲ ਗਈ ਵੀ ਇੱਕ ਬੱਚੇ ਨੇ ਸਾਲ ਡੇਢ ਸਾਲ ਕਿਵੇਂ ਕੱਟਿਆ ਹੋਊਗਾ ਇੱਕ ਇੱਕ ਦਿਨ ਇੱਕ ਇੱਕ ਪਲ ਕਿਵੇਂ ਉਸ ਜਿਹੜੀ ਜਲਾਦ ਇਨਸਾਨਾਂ ਤੋਂ ਕਿਵੇਂ ਤਸ਼ੱਦਦ ਚ ਆਈ ਹੋਗੀ ਤੁਸੀਂ ਇਹ ਸਾਰੇ ਸਾਰੇ ਭੈਣ ਭਰਾ ਆਪਾਂ ਬੱਚਿਆਂ ਵਾਲਿਆਂ ਪਸੋਚ ਕੇ ਦੇਖੀਏ ਤੁਸੀਂ ਪਰਿਵਾਰ ਨਾਲ ਗੱਲਬਾਤ ਕੀਤੀ ਕਾਰਨ ਕੀ ਸੀ ਬੱਚੇ ਨੂੰ ਵੇਚਣ ਦਾ ਨਹੀਂ ਕਾਰਨ ਤਾਂ ਇਹ ਸੀਗਾ ਜੀ ਦੇਖੋ ਜਿਹੜਾ ਜਿਹੜੇ ਮਾਪੇ ਨੇ ਬੱਚੇ ਦੇ ਉਹ ਵੱਖ-ਵੱਖ ਹੋ ਗਏ ਉਹਨਾਂ ਨੇ ਵੱਖ-ਵੱਖ ਵਿਆਹ ਕਰਾ ਲਿਆ ਤਾਂ ਉਸ ਤੋਂ ਬਾਅਦ ਇਹ ਦੋਏ ਬੱਚਿਆਂ ਨੂੰ ਸਾਹਮਣ ਵਾਲਾ ਕੋਈ ਨਾ ਮਿਲਿਆ ਚਾਚਾ ਵੀ ਆਪਣੇ ਕੰਮਾਂ 'ਚ ਬਿਜ਼ੀ ਦਾਦੀ ਹੁਣ ਬਜ਼ੁਰਗ ਹੋ ਗਈ ਦਾਦੀ ਨੇ ਕੋਸ਼ਿਸ਼ ਤਾਂ ਕੀਤੀ ਵੀ ਮੈਂ ਸਾਮੂ ਗਈ ਪਰ ਗਰੀਬੀ ਵੀ ਕਿਤੇ ਨਾ ਕਿਤੇ ਮਾਰਦੀ ਆ ਉਹਨਾਂ ਨੇ ਇੱਕ ਬੱਚਾ ਕਿਸੇ ਗੁਰਦੁਆਰਾ ਸਾਹਿਬ ਚ ਦੇਤਾ ਛੋਟਾ ਭਰਾ ਜਿਹੜਾ ਬੱਚੇ ਦਾ ਉਹਦੀ ਉੱਥੇ ਪੜ੍ਹਾਈ ਵੀ ਚੱਲ ਰਹੀ ਆ ਤੇ ਚਲੋ ਉੱਥੇ ਇੱਥੇ ਨਾਲੋਂ ਹਾਲਾਤ ਠੀਕ ਨੇ ਉਸ ਤੋਂ ਬਾਅਦ ਜਿਹੜਾ ਇਹ ਬੱਚਾ ਸੀ ਇਹ ਬੱਚਾ ਇਹਦਾ ਬਾਪ ਤੱਕੇ ਨਾਲ ਖੋ ਲਿਆ ਦਾਦੀ ਤੋਂ ਮਤਲਬ ਉਹਨਾਂ ਨੇ ਕਿਹਾ ਵੀ ਅਸੀਂ ਦੇਣਾ ਨਹੀਂ ਕਹਿੰਦਾ ਵੀ ਮੈਂ ਕਿਸੇ ਸਕੂਲ ਚ ਪੜਨ ਪਾਉਣਾ ਵੀ ਉੱਥੇ ਛੱਡਣਾ ਤੱਕੇ ਨਾਲ ਖੋ ਕੇ ਲਿਆ ਕੇ ਉਸ ਤੋਂ ਬਾਅਦ ਅੱਜ ਜਿਹੜਾ ਇਹ ਬੱਚਾ ਮਿਲਦਾ ਤੇ ਦਾਦੀ ਨੇ ਦੱਸਿਆ ਵੀ ਸਾਨੂੰ ਪਤਾ ਲੱਗੇ ਵੀ ਇਹਨੇ 3.5 ਲੱਖ ਰੁਪਏ ਚ ਬੱਚਾ ਦੇ। ਬਈ ਵਾਂਗ ਤੁਹਾਡੇ ਨਾਲ ਕੀ ਦਾ ਸੰਪਰਕ ਸੀ। ਦੇਖੋ ਪਰਿਵਾਰ ਨੂੰ ਅਸੀਂ ਲੱਭ ਰਹੇ ਸੀਗੇ ਜੀ। ਸਾਨੂੰ ਇਹ ਸੀ ਵੀ ਜਿੱਨਾਂ 'ਚ ਸਾਨੂੰ ਪਰਿਵਾਰ ਨਹੀਂ ਮਿਲਦਾ ਉਦੋਂ ਹੀ ਗੱਲ ਸਾਰੀ ਪਤਾ ਲੱਗਣੀ ਆ। ਫਿਰ ਪਰਿਵਾਰ ਨੂੰ ਲੱਭਦੇ ਲੱਭਦੇ ਅਸੀਂ ਉੱਥੇ ਤੱਕ ਪਹੁੰਚਦੇ ਹਾਂ ਹਰੀਕੇ ਪੱਤਨ ਦੇ ਨੇੜੇ ਇੱਕ ਦੋ ਜਿਹੜੇ ਛੋਟੇ ਜਿਹੇ گاؤں ਨੇ ਪਿੰਡ ਨੇ ਉੱਥੇ ਰਹਿੰਦੇ ਨੇ ਤਾਂ ਫਿਰ ਸਾਨੂੰ ਕਿਸੇ ਰਿਸ਼ਤੇਦਾਰ ਨੇ ਉਹ ਚਾਚੇ ਨੇ ਵੀਡੀਓ ਸਾਡੀ ਦੇਖ ਕੇ ਕਾਲ ਕੀਤੀ ਵੀ ਅਸੀਂ ਪਰਿਵਾਰ ਵਾਲਿਆਂ ਫਿਰ ਸਾਡੀ ਪੱਕੀ ਜਾਂਚ ਪੜਤਾਲ ਹੋਣੀ ਸ਼ੁਰੂ ਹੋ ਗਈ। ਫਿਰ ਅਸੀਂ ਪਰਿਵਾਰ ਨੂੰ ਸਾਡੇ ਕੋਲੇ ਲੈ ਕੇ ਆਉਣੀ ਆ ਫਿਰ ਅਗਲੀ ਜਿਹੜੀ ਘਰ ਵੀ ਤੁਹਾਡੇ ਸਾਹਮਣੇ ਹੁਣ ਜੇ ਤਾਂ ਪਰਿਵਾਰ ਨੂੰ ਜੇ ਤਾਂ ਸਾਧਾਤ ਬੱਚੇ ਨੂੰ ਸਾਧਾਤ ਕਰੋਈਆ ਬੱਚੇ ਦੇ ਉੱਤੇ ਦੋ ਕੀਤੇ ਗਏ ਮਾਰਕੁੱਟ ਕੀਤੇ ਗਈ ਇਹ ਤੁਹਾਡੇ ਵੱਲੋਂ ਹੁਣ ਤੁਸੀਂ ਵੀ ਇਹਨੂੰ ਅੱਜ ਪਰਿਵਾਰ ਵੀ ਮਿਲਾ ਰਹੇ ਹੋ ਤੁਹਾਡੇ ਵੱਲੋਂ ਵੀ ਕੋਈ ਕਾਰਵਾਈ ਕੀਤੀ ਜਾਏਗੀ ਤੇ ਖਾਬ ਦੇਖ ਰਹੇ ਆ ਆਪਣੇ ਦੇਖੋ ਵੀਰੇ ਅਸੀਂ ਇਸ ਕੇਸ ਨੂੰ ਐਨ ਪੂਰਾ ਤਰੀਕੇ ਨਾਲ ਲੜਾਂਗੇ ਅਸੀਂ ਪਿੱਛੇ ਹਟਣ ਵਾਲੇ ਨਹੀਂ ਹੈਗੇ ਅਸੀਂ ਪਹਿਲਾਂ ਵੀ ਦੱਸਣਾ ਚਾਹੁੰਦੇ ਹਾਂ ਸੰਗਤ ਨੂੰ ਅੱਜ ਤੋਂ 3 ਸਾਲ ਪਹਿਲਾਂ ਇੱਕ ਗੱਜੂ ਮਾਜਰੇ ਪਿੰਡ ਦੇ ਵਿੱਚ ਕੇਸ ਹੋਇਆ ਸੀ ਇੱਕ ਬੱਚੇ ਨੂੰ ਦੋ ਦਰਿੰਦੇ ਜਿਹੜੇ ਕਹਿੰਦੀ ਜਲਾਦ ਇਨਸਾਨ ਇੱਕ ਨੂੰ ਤਸ਼ੱਦਦ ਕਰਦੇ ਸੀ ਔਰ ਇੱਕ ਧੀ ਨਾਲ ਗਲਤ ਕਰਦੇ ਸੀ ਉਹ ਕੇਸ ਵੀ ਅਸੀਂ ਪਿਛਲੇ 3 ਸਾਲ ਤੋਂ ਪੈਰਵਾਈ ਕਰ ਰਹੇ ਹਾਂ ਤੇ ਗੁਰੂ ਸਾਹਿਬ ਸਾਨੂੰ ਤਾਕਤ ਦਿੰਦੇ ਨੇ ਸੰਗਤ ਦੇ ਸਾਥ ਨਾਲੇ ਸੰਸਤਾ ਚੰਦਰੀ ਆ ਜੀ ਸਾਡੇ ਕੋਲ ਇਸ ਟਾਈਮ 1.5 ਤੋਂ ਮੈਂਬਰ ਆਲਰੇਡੀ ਰਹਿ ਰਿਹਾ ਸੰਸਤਾ ਦੇ ਵਿੱਚ ਜਿਹੜੇ ਇਦਾਂ ਹੀ ਘਰਾਂ ਤੋਂ ਛੜਾਏ ਨਹੀਂ ਉਹਨਾਂ ਦੀ ਗਿਣਤੀ ਵੀ ਬਹੁਤ ਆ ਮਤਲਬ ਅਸੀਂ ਇਸ ਕੇਸ ਦੇ ਵਿੱਚ ਪੈਰਵਾਈ ਕਰਾਂਗੇ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਅੱਗੇ ਦੇਖੋ ਜੇ ਪ੍ਰਸ਼ਾਸਨ ਬਰੀਕੀ ਨਾਲ ਜਾਂਚ ਕਰ ਲੂਗਾ ਤਾਂ ਕਈ ਮੁਜਰਮ ਫੜੇ ਜਾਣਗੇ ਤੇ ਹੋਰ ਪਤਾ ਨਹੀਂ ਕਿੰਨੇ ਕ ਬੱਚੇ ਜਿਹੜੇ ਇਦਾਂ ਦੇ ਤਸ਼ੱਦਦ ਚੋਂ ਨਿਕਲ ਸਕਣ ਸਾਡੇ ਹੰਡ ਗਵਰਨ ਸਾਡੇ ਲੋਕਾਂ ਨੂੰ ਭੈਣ ਭਰਾਵਾਂ ਨੂੰ ਜੇ ਕਿਤੇ ਇਹ ਜੀ ਗੱਲ ਹੁੰਦੀ ਆ ਤਾਂ ਆਪਣੇ ਵਾਲੇ ਦੁਆਲੇ ਐਸਡੀਐਮ ਸਾਹਿਬ ਨੂੰ ਕਿਸੇ ਪ੍ਰਸ਼ਾਸਨ ਨੂੰ ਕਿਸੇ ਐਸਐਸਪੀ ਸਾਹਿਬ ਨੂੰ ਕਿਸੇ ਪੁਲਿਸ ਨੂੰ ਜਰੂਰ ਇਨਫੋਰਮੇਸ਼ਨ ਦਿਓ ਚਾਹੇ ਗੁਪਤ ਤਰੀਕੇ ਨਾਲ ਦਿਓ ਜੇਕਰ ਤੁਸੀਂ ਕਿਸੇ ਸੰਸਥਾ ਨੂੰ ਜਾਣਦੇ ਹੋ ਤਾਂ ਸੰਸਥਾ ਨੂੰ ਇਹ ਇਨਫੋਰਮੇਸ਼ਨ ਜਰੂਰ ਦਿਓ ਤਾਂ ਜੋ ਆਪਾਂ ਉਹਨਾਂ ਬੱਚਿਆਂ ਦਾ ਬੱਚੇ ਨੂੰ ਤੁਸੀਂ ਇਹ ਪੈਨ ਪੈਰ ਵਾਲੀ ਸੀ ਉਹਨਾਂ ਵੱਲੋਂ ਇਹ ਚੀਜ਼ ਤੇ ਜਿਵੇਂ ਤੁਹਾਨੂੰ ਇਨਫੋਰਮੇਸ਼ਨ ਦਿੱਤੀ ਹੈ ਇਹ ਇਨਫੋਰਮੇਸ਼ਨ ਤੁਹਾਨੂੰ ਮਿਲਿਆ ਉਹਨਾਂ ਨੂੰ ਵੀ ਸੰਬੰਧੀ ਤੁਸੀਂ ਕਹਿਣਾ ਦੇਖੋ ਇਹ ਚੀਜ਼ ਦੇ ਉੱਪਰ ਵੀਰੇ ਦੇਖੋ ਇਹ ਹੁਣ ਸਾਡੇ ਕੋਲ ਸ਼ਬਦ ਤੱਕ ਕੋਈ ਨਹੀਂ ਪਰ ਇਹ ਚੀਜ਼ ਨਾ ਕਿਤਨਾ ਕਿਤੇ ਉਹਨਾਂ ਨਾਲ ਸੰਪਰਕ ਵੀ ਨਹੀਂ ਬਣ ਪਾਉਂਦਾ ਇੱਕ ਬੰਦਾ ਹੁਣ ਸਾਡੀ ਵੀਡੀਓ ਦੇਖਦਾ ਹੁੰਦਾ ਉਹਨੂੰ ਕਿਤੇ ਨਾ ਕਿਤੇ ਨੇੜੇ ਅਸੀਂ ਲੱਗਦੇ ਆ ਵੀ ਜਿਹੜਾ ਵੀਡੀਓ ਦੇਖਦੇ ਨੇ ਉਹਨੂੰ ਆਪਣੀ ਇਨਫੋਰਮੇਸ਼ਨ ਦਿੰਨੇ ਆ ਉਹ ਕਿਤੇ ਨਾ ਕਿਤੇ ਦੁਸ਼ਮਣੀ ਤੋਂ ਵੀ ਡਰਦੇ ਹੁੰਦੇ ਨੇ ਇੱਕ ਵੀ ਜੇ ਅਸੀਂ ਪ੍ਰਸ਼ਾਸਨ ਕੋਲ ਜਾਮ ਸਾਡਾ ਨਾਮ ਇਹ ਨਾ ਦੱਸਦੇ ਹਨ ਕੋਈ ਸਾਡੇ ਤੇ ਉਹਨੂੰ ਵਿਸ਼ਵਾਸ ਹੋ ਗਿਆ ਸੰਸਥਾ ਪਿਛਲੇ 5 ਸਾਲ ਤੋਂ ਕੰਮ ਕਰ ਰਹੀ ਆ ਅਸੀਂ ਅੱਜ ਤੱਕ ਇਤਲਾਹ ਦੇਣ ਵਾਲੇ ਬੰਦੇ ਦਾ ਨਾਮ ਕਦੇ ਵੀ ਜਿਹੜਾ ਨਸ਼ਰ ਨਹੀਂ ਕੀਤਾ ਜੀ ਹੁਣ ਬੱਚੇ ਨੂੰ ਕਸਟਡੀ ਦੀ ਗੱਲ ਕਰੀਏ ਕਰਦੀ ਵੀ ਹੁਣ ਬੱਚੇ ਦੇ ਹਾਲਾਤ ਪਹਿਲਾਂ ਨਾਲੋਂ ਠੀਕ ਨਹੀਂ ਕੋਈ ਜਿਹੜੀ ਡੂੰਗੀ ਤਾਂ ਸ਼ਕਤ ਨਹੀਂ ਹੈਗੀ ਔਰ ਜਿਹੜਾ ਇੱਥੋਂ ਸਾੜਿਆ ਗਿਆ ਫੇਸ ਉਹ ਵੀ ਠੀਕ ਹੋ ਰਿਹਾ ਇੱਕ ਚੀਜ਼ ਹੋਰ ਜਿਹੜਾ ਗੁੱਸੇ ਦੇ ਵਿੱਚ ਗਰਮ ਪਾਣੀ 'ਚ ਧੱਕਾ ਦਿੰਦਾ ਸੀ ਬੱਚੇ ਨੂੰ ਸਾਡੇ ਕੋਲ ਉਹ ਵੀ ਫੋਟੋ ਹੈਗੀ ਆ ਪੂਰੀ ਬਾਹ ਕਿਉਂਕਿ ਹੁਣ ਵੀਡੀਓ ਵਾਇਰਲ ਹੋਣ ਤੋਂ ਬਾਅਦ ਗਵਾਂਡੀਆਂ ਨੇ ਸਾਨੂੰ ਵਕ ਵਕ ਥਾਵਾਂ ਤੋਂ ਵੀਡੀਓ ਭੇਜਣੀਆਂ ਫੋਟੋਆਂ ਭੇਜਣੇ ਸ਼ੁਰੂ ਕਰਤੀਆਂ ਵੀ ਇਹ ਸਾਨੂੰ ਫਲਾਣੇ ਮਹੀਨੇ ਮਿਲਿਆ ਸੀ ਸਾਨੂੰ ਫਲਾਣੀ ਥਾਂ ਤੇ ਮਿਲਿਆ ਸੀ ਬੱਚਾ ਕਿਉਂਕਿ ਇਹ ਪਹਿਲਾਂ ਲੇਡੀ ਜਿਹੜੀ ਮਨੀ ਸ਼ਰਮਾ ਇਹ ਪਹਿਲਾਂ ਗੋਵਿੰਦ ਬਾਗ ਰਹਿੰਦੀ ਸੀ ਉੱਥੇ ਇਸ ਬੱਚੇ ਦੇ ਉੱਪਰ ਤਸ਼ੱਦਦ ਉੱਥੇ ਵੀ ਹੁੰਦਾ ਸੀ ਹੁਣ ਬੱਚੇ ਦੀ ਕਸਟਡੀ ਨੂੰ ਲੈ ਕੇ ਗੱਲ ਹੈ ਜੀ ਕਸਟਡੀ ਕਿਹਨੂੰ ਦੋਗੇ ਦੇਖੋ ਅਸੀਂ ਬੱਚੇ ਨੂੰ ਬਿਲਕੁਲ ਬਿਲਕੁਲ ਅ ਜੋ ਕਹੂਗਾ ਮੇਰਾ ਵਿਆਹ ਕਰੋ ਜਾਂ ਮੈਨੂੰ ਕਿਤੇ ਕੰਮ ਲਵਾਓ ਕਿਤੇ ਵੀ ਉਹ ਅਸੀਂ ਹਰ ਪੱਖ ਤੋਂ ਸਸਤਾ ਨਾਲ ਖੜੂਗੀ ਜੀ ਔਰ ਉਸ ਤੋਂ ਬਾਅਦ ਉਹਨੇ ਜਿੱਥੇ ਰਹਿਣਾ ਉਹ ਜਿੱਥੇ ਉਹਨੇ ਸੇਵਾ ਕਰਨੀ ਉਹ ਜਾਂ ਆਪਣੀ ਜ਼ਿੰਦਗੀ ਨੂੰ ਅੱਗੇ ਤੋਰਨਾ ਉਹ ਉੱਥੇ ਉਹਨੂੰ ਜਿਹੜਾ ਕਾਰੋਬਾਰ ਕਰਕੇ ਦਿੱਤਾ ਜਾਵੇ ਦੇਖੋ ਪਰਿਵਾਰ ਨੇ ਤਾਂ ਪਹਿਲਾਂ ਜਿਹੜੀ ਇਹ ਸਾਰਾ ਕੁਝ ਕੀਤਾ ਹਨਾ ਜੀ ਪਰਿਵਾਰ ਤੋਂ ਤਾਂ ਅਸੀਂ ਦੂਜੇ ਬੱਚੇ ਦੀ ਵੀ ਮੰਗ ਕਰ ਰਹੇ ਹਾਂ ਵੀ ਤੁਹਾਨੂੰ ਦੂਜਾ ਬੱਚਾ ਵੀ ਦੇ ਦਿਓ ਛੋਟਾ ਕਿਉਂ ਇਹਨੂੰ ਤੁਸੀਂ ਨਰਕ 'ਚ ਸਿੱਟੋਗੇ ਜਾ ਕੇ ਅੱਜ ਨਹੀਂ ਤਾਂ ਤੁਸੀਂ 6 ਮਹੀਨਿਆਂ ਨੂੰ ਇਹਨੂੰ ਫੇਰ ਉਸੇ ਹਾਲਾਤਾਂ 'ਚ ਭੇਜ ਦੋਗੇ ਤੇ ਅਸੀਂ ਕੋਸ਼ਿਸ਼ ਸਾਡੀ ਇਹ ਆ ਵੀ ਜਾਨੂੰ ਦੋਨੇ ਬੱਚੇ ਮਿਲ ਗਏ ਤਾਂ ਅਸੀਂ ਮਨੂੰ ਲਚਕਾਣੀ ਪਿੰਡ ਰੱਖ ਕੇ ਉਹਨੂੰ ਪੜਾਵਾਂਗੇ ਲਿਖਾਵਾਂਗੇ ਅੱਗੇ ਗੁਰੂ ਮਹਾਰਾਜ ਨੂੰ